ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਸਾਡੇ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ, ਸਾਰੇ ਜਣੇ ਆਪਾਂ ਓਟ ਆਸਰਾ ਬਾਣੀ ਦਾ ਲਈਏ ਜੀ, ਹੋਰ ਕਿਸੇ ਪਾਸੇ ਨਾ ਜਾਈਏ। ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਬਾਕੀ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਆਪਣੇ ਧਰਮ ਵਿੱਚ ਸਾਰੇ ਜਣੇ ਪੱਕੇ ਰਹੀਏ ਜੀ, ਬਾਣੀ ਦਾ ਓਟ ਆਸਰਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਮਤ ਦਾ ਮੀਂਹ ਵਰਸਾ ਕੇ ਹਿਰਦੇ ਨੂੰ ਠਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ ਸਤਿਗੁਰ ਜੀ ਤਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ। ਦਰ ਦਰ ਤੇ ਭਟਕਣ ਵਾਲੇ ਕਰਦੇ ਨਾ ਬਾਰ ਦੇ, ਦਰ ਦਰ ਤੇ ਭਟਕਣ ਵਾਲੇ ਕਰਦੇ ਨਾ ਬਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ ਸਤਿਗੁਰ ਜੀ ਤਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ। ਤੇਰੇ ਦਰ ਬਾਝੋਂ ਦਾਤਾ ਕਿੱਧਰ ਨੂੰ ਜਾਵਾਂ ਮੈਂ, ਤੇਰੇ ਦਰ ਬਾਝੋਂ ਦਾਤਾ ਕਿੱਧਰ ਨੂੰ ਜਾਵਾਂ ਮੈਂ, ਦਿਲ ਵਾਲੇ ਦੁਖੜੇ ਦਾਤਾ ਕਿਸ ਨੂੰ ਸੁਣਾਵਾਂ ਮੈਂ, ਅੰਦਰ ਜੋ ਕਰ ਕਰ ਬੈਠੀ ਹਉਮੈ ਨੂੰ ਮਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ ਸਤਿਗੁਰ ਜੀ ਤਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ। ਪਾਪਾਂ ਦੀ ਅੱਗ ਵਿੱਚ ਸਾਡੇ ਹਿਰਦੇ ਪਏ ਸੜਦੇ ਨੇ, ਪਾਪਾਂ ਦੀ ਅੱਗ ਵਿੱਚ ਸਾਡੇ ਹਿਰਦੇ ਪਏ ਸੜਦੇ ਨੇ, ਤੇਰੇ ਦਰਬਾਰ ਤੇ ਆ ਕੇ ਤਪਦੇ ਵੀ ਠਰਦੇ ਨੇ। ਸਤਿਗੁਰ ਜੀ ਰਹਿਮਤ ਕਰਕੇ ਸਾਨੂੰ ਵੀ ਠਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ ਸਤਿਗੁਰ ਜੀ ਤਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ। ਤੂੰ ਹੀ ਹੈ ਪਿਤਾ ਅਸਾਂ ਦਾ, ਤੂੰ ਹੀ ਹੈ ਮਾਤਾ ਜੀ, ਤੂੰ ਹੀ ਹੈ ਪਿਤਾ ਅਸਾਂ ਦਾ, ਤੂੰ ਹੀ ਹੈ ਮਾਤਾ ਜੀ, ਸਾਡੀ ਪਤ ਰੱਖਣ ਵਾਲਾ ਤੂੰ ਹੀ ਹੈ ਦਾਤਾ ਜੀ, ਸਾਡੀ ਪਤ ਰੱਖਣ ਵਾਲਾ ਤੂੰ ਹੀ ਹੈ ਦਾਤਾ ਜੀ। ਬਖਸ਼ੀਂ ਤੂੰ ਸਾਨੂੰ ਸਤਿਗੁਰ ਪੁਤਲੇ ਹੰਕਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ ਸਤਿਗੁਰ ਜੀ ਤਾਰ ਦੇ, ਚਰਨਾਂ ਤੇ ਆਣ ਡਿੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।